ਦੋਸਤੋ, ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਲਗਾਤਾਰ ਪਾਰਟੀਆਂ ਦੇ ਵਿੱਚ ਇਸ ਗੱਲ ਦੇ ਲਈ ਜਿਹੜੀਆਂ ਮੀਟਿੰਗਸ ਹੋ ਰਹੀਆਂ ਨੇ ਕਿ ਆਪਾਂ ਕਿਹੜੀਆਂ ਸੀਟਾਂ ਕਿਉਂ ਹਾਰੇ ਜਾਂ ਜਿੱਥੇ ਜਿੱਤੇ ਸੀ ਉੱਥੇ ਚੰਗੇ ਕਾਰਨ ਕੀ ਸੀਗੇ। ਇਹ ਤੇ ਇਹਦੇ ਨਾਲ ਨਾਲ ਜਿਹੜੇ ਆ ਲਗਾਤਾਰ ਜਿਹੜੇ ਆ ਮੀਡੀਆ ਦੇ ਵਿੱਚ ਐਨਾਲਿਸਿਸ ਵੀ ਸ਼ਾਇਆ ਹੋ ਰਹੇ ਨੇ ਕਿ ਪਿਛਲੀ ਵਾਰ ਦੇ ਨਾਲੋਂ ਇਸ ਵਾਰ ਕੀ ਫਰਕ ਰਿਹਾ, ਭਾਜਪਾ ਕਿਉਂ ਹਾਰੀ। ਤੇ ਇਹਨੂੰ ਲੈ ਕੇ ਜਿਹੜਾ ਬਹੁਤ ਇੱਕ ਇੰਟਰਸਟਿੰਗ ਜਿਹੜਾ ਡੇਟਾ ਉਹ ਵੱਖ-ਵੱਖ ਨਿਊਜ਼ ਆਰਗੇਨਾਈਜੇਸ਼ਨ, ਨਿਊਜ਼ ਲਾਉਂਡਰੀ ਨੇ ਵੀ ਜਾਰੀ ਕੀਤਾ, ਕੁਇੰਟ ਵੱਲੋਂ ਵੀ ਇੱਕ ਰਿਪੋਰਟ ਸ਼ਾਇਆ ਹੋਈ ਹੈ। ਇਹਨੂੰ ਲੈ ਕੇ ਦੇਸ਼ ਭਗਤ ਤੋਂ ਆਕਾਸ਼ ਬੈਨਰਜੀ ਨੇ ਇੱਕ ਬਹੁਤ ਹੀ ਜਿਹੜੀ ਆ ਐਨਾਲਿਸਿਸ ਭਰਪੂਰ ਜਿਹੜੀ ਉਹਨਾਂ ਨੇ ਰਿਪੋਰਟ ਸ਼ਾਇਆ ਕੀਤੀ ਹੈ। ਉਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਜਲਵਾ ਆ, ਉਹ ਫਿੱਕਾ ਪੈਂਦਾ ਜਾ ਰਿਹਾ। ਤੇ ਪਹਿਲਾਂ ਆਪਾਂ ਕੱਲ ਵੀ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਸੀਗੀ ਕਿ ਯੂਪੀ ਦੇ ਵਿੱਚ ਜਿਹੜਾ ਵੱਧ ਲੋਕ Rahul gandhi ਸਾਹਿਬ ਨੂੰ ਜਿਹੜਾ ਪ੍ਰਧਾਨ ਮੰਤਰੀ ਦੇ ਤੌਰ ਤੇ ਸੋਚਦੇ ਨੇ। ਉਹ ਪ੍ਰਧਾਨ ਮੰਤਰੀ ਦੇ ਲਈ 32% ਜਿਹੜੇ ਆ ਪ੍ਰਧਾਨ ਮੰਤਰੀ ਦੇ ਲਈ ਯੂਪੀ ਦੇ ਵਿੱਚ ਮੋਦੀ ਸਾਹਿਬ ਨੂੰ ਦੇਖਣਾ ਚਾਹੁੰਦੇ ਨੇ, ਜਦਕਿ 36% Rahul gandhi ਸਾਹਿਬ ਨੂੰ। ਯੂਪੀ ਜਿਹਨੂੰ ਕਿ ਮੇਨ ਦਿਲ ਮੰਨਿਆ ਜਾਂਦਾ ਹਿੰਦੂਤਵਾ ਦੀ ਇਸ ਸਾਰੀ ਪੋਲਿਟਿਕਸ ਦਾ। ਸੋ ਇਹਦੇ ਨਾਲ ਨਾਲ ਕਰਦੇ ਹਾਂ ਇੱਕ ਦੋ ਅੰਤਰਰਾਸ਼ਟਰੀ ਖਬਰਾਂ ਨੇ, ਖਾਸ ਕਰਕੇ ਯੂਕੇ ਦੇ ਇਲੈਕਸ਼ਨਾਂ ਦੇ ਵਿੱਚ ਬਹੁਤ ਕੁਝ ਹੋ ਰਿਹਾ। ਸਭ ਤੋਂ ਪਹਿਲਾਂ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਇਹ ਜਿਹੜੀ ਮੈਂ ਡੇਟੇ ਦੀ ਗੱਲ ਕੀਤੀ ਆ, ਇਹ ਬੜਾ ਹੀ ਇੰਟਰਸਟਿੰਗ, ਇਹਦੇ ਵਿੱਚ ਦੋ ਚਾਰ ਗੱਲਾਂ ਨੇ। ਇਹ ਜਿਹੜਾ ਦੇਸ਼ ਭਗਤ ਤੋਂ ਆਕਾਸ਼ ਬੈਨਰਜੀ ਉਹਨਾਂ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਲੈ ਕੇ ਆਂਦੀ ਆ, ਜਿਹੜਾ ਕਿ 6 ਅਪ੍ਰੈਲ ਨੂੰ, ਉਹ ਦੱਸਦੇ ਆ ਕਿ 6 ਅਪ੍ਰੈਲ ਨੂੰ ਸਹਾਰਨਪੁਰ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀਗਾ ਕਿ ਜਿਹੜਾ ਮੁਸਲਿਮ ਲੀਗ ਦੇ ਜਿਹੜਾ ਵਾਲੀ ਛਾਪ congress ਦੇ ਇਸ ਮੈਨੀਫੈਸਟੋ ਦੇ ਵਿੱਚੋਂ ਨਜ਼ਰ ਆਉਂਦੀ ਆ, ਜਿੰਨਾ ਵਾਲੀ ਮੁਸਲਿਮ ਲੀਗ ਵਾਲੀ ਛਾਪ ਜਿਹੜੀ ਇਹਦੇ ਤੋਂ ਨਜ਼ਰ ਆਉਂਦੀ ਆ, ਉੱਥੇ congress ਨੇ, ਜਿਸ ਜਗ੍ਹਾ ਤੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਸੀਗੀ, ਉਸ ਜਗ੍ਹਾ ਤੇ congress ਨੇ ਭਾਜਪਾ ਨੂੰ 64,000 ਵੋਟਾਂ ਦੇ ਨਾਲ ਹਰਾਇਆ। ਬਾਂਸਵਾੜਾ, ਇੱਥੇ ਵੀ india alliance ਦੀ 2 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹੋਈ ਆ। ਇਹ ਉਹੀ ਜਗ੍ਹਾ ਆ ਜਿੱਥੇ ਮੰਗਲ ਸੂਤਰ ਵਾਲੀ ਸਪੀਚ ਕੀਤੀ ਸੀਗੀ ਪ੍ਰਧਾਨ ਮੰਤਰੀ ਮੋਦੀ ਨੇ। ਗੁਜਰਾਤ ਦਾ ਇੱਕ ਇਲਾਕਾ ਆ, ਉੱਥੇ ਜਿਹਦੀ ਸਪੀਚ ਬਹੁਤ, ਇਹ ਵੀ ਫੇਮਸ ਜਾਂ ਇਨਫੇਮਸ ਜੋ ਇਹਨੂੰ ਮਰਜ਼ੀ ਕਹਿ ਲਓ, ਜਿੱਥੇ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਕਿ ਤੁਹਾਡੀਆਂ ਮੱਝਾਂ ਦੇ ਵਿੱਚੋਂ ਇੱਕ ਦੋ ਮੱਝਾਂ ਚੋਂ ਇੱਕ ਮੱਝਾਂ ਲੈ ਜਾਣਗੇ ਇਹ ਜੇ ਜਿੱਤ ਗਏ ਤਾਂ, ਉੱਥੇ ਵੀ congress ਨੇ ਜਿਹੜਾ ਭਾਜਪਾ ਨੂੰ ਹਰਾ ਦਿੱਤਾ, ਜਦ ਕਿ ਗੁਜਰਾਤ ਜਿਹੜਾ ਭਾਜਪਾ ਦਾ, ਅਮਿਤ ਸ਼ਾਹ ਸਾਹਿਬ ਦਾ ਤੇ ਪ੍ਰਧਾਨ ਮੰਤਰੀ ਮੋਦੀ ਦਾ ਗੜ੍ਹ ਮੰਨਿਆ ਜਾਂਦਾ, ਉਸ ਇਲਾਕੇ ਦੇ ਵਿੱਚ ਵੀ congress ਨੇ ਭਾਜਪਾ ਨੂੰ ਹਰਾ ਦਿੱਤਾ। ਸੋ ਇਹ ਜਿਹੜਾ ਇੱਕ ਤਾਂ ਵੈਸੇ ਵੀ ਇਹ ਜਿਹੜਾ ਇਕੱਲੇ ਪ੍ਰਧਾਨ ਮੰਤਰੀ ਮੋਦੀ ਦੇ ਚਿਹਰੇ ਤੇ ਜਾਣਾ, ਇਹ ਸਕੀਮ ਵੈਸੇ ਵੀ ਬੈਕਫਾਇਰ ਕੀਤੀ ਆ, ਇਹਨਾਂ ਚੋਣਾਂ ਦੇ ਵਿੱਚ ਨਜ਼ਰ ਆਇਆ। ਉਹ ਤਾਂ ਵੈਸੇ ਵੀ ਆਪਾਂ ਦੇਖਿਆ ਕਿ ਜਦੋਂ ਜਿੱਤਦੇ ਰਹਿਣ ਉਦੋਂ ਪ੍ਰਧਾਨ ਮੰਤਰੀ ਮੋਦੀ ਦੀ ਤਸਵੀਰ ਹੁੰਦੀ ਆ ਤੇ ਜਦੋਂ ਹਾਰ ਜਾਂਦੇ ਸੀ ਉਦੋਂ ਪਾਰਟੀ ਪ੍ਰਧਾਨ ਦੀ ਆ ਜਾਂਦੀ ਆ। ਪਰ ਇਸ ਵਾਰ ਤਾਂ ਕਿਉਂਕਿ ਵੈਸੇ ਹੀ nda ਦੀ ਹਕੂਮਤ ਆਈ ਆ ਤੇ ਹੁਣ nda ਦੇ ਪ੍ਰਧਾਨ ਮੰਤਰੀ ਵੱਜਣਗੇ। ਸੋ ਇਹ ਹੁਣ ਦੇਖਦੇ ਆ ਇਹ ਜਿਹੜਾ ਇਹਨਾਂ ਚੀਜ਼ਾਂ ਨੂੰ ਲੈ ਕੇ ਇਹ ਕੀ ਐਨਾਲਿਸਿਸ ਕਰਦੇ ਨੇ। ਆਰਐਸਐਸ ਦੇ ਨਾਲ ਜਿਹੜੀ ਆਰਐਸਐਸ ਦੀ ਮੁਖਾਲਫਤ ਆ ਭਾਜਪਾ ਦੇ ਨਾਲ, ਜਾਂ ਕਹਿ ਲਓ ਕਿ ਮੋਦੀ ਤੇ ਸ਼ਾਹ ਵਾਲੀ ਜਿਹੜੀ ਭਾਜਪਾ ਦੇ ਨਾਲ ਉਹਨਾਂ ਦੀ ਮੁਖਾਲਫਤ ਸਾਹਮਣੇ ਆ ਰਹੀ ਆ, ਉਹ ਇੱਕ ਡਿਫਰੈਂਟ ਤਰੀਕੇ ਦੀ ਚੱਲ ਰਹੀ ਆ। ਉਹਦੇ ਬਾਰੇ ਵੀ ਸਾਨੂੰ ਲਗਾਤਾਰ ਖਬਰਾਂ ਜਿਹੜੀਆਂ ਗਾਹੇ ਬਗਾਹੇ ਸੁਣਨ ਨੂੰ ਮਿਲ ਰਹੀਆਂ ਨੇ। ਕਦੀ ਜਿਹੜਾ ਆਰਗੇਨਾਈਜ਼ਰ ਦੇ ਵਿੱਚ ਕੁਝ ਛਾਇਆ ਹੁੰਦਾ, ਜਿਹੜਾ RSS ਦਾ ਮੈਗਜ਼ੀਨ ਆ, ਇਸੇ ਤਰੀਕੇ ਨਾਲ ਜਿਹੜੇ ਆ RSS ਦੇ ਸੰਘ ਸੰਚਾਲਕ ਨੇ ਮੋਹਨ ਭਾਗਵਤ, ਉਹਨਾਂ ਦੇ ਵੱਲੋਂ ਇੱਕ ਸਪੀਚ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਧੇ ਜਿਹੜੇ ਆ ਨਿਸ਼ਾਨੇ ਕਹਿ ਲਓ ਕਿ ਸਾਧਿਆ ਜਾਂਦਾ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਜਾਂ ਉਹਨਾਂ ਦੀ ਜਿਹੜੀ ਰਜੀਮ ਆ। ਤੇ ਇਹ ਇੱਕ ਅੱਛਾ ਇਹ ਵੀ ਗੱਲ ਤੁਸੀਂ ਜੇਕਰ ਆਪਾਂ ਇਹਨੂੰ ਜ਼ਿਆਦਾ ਘੋਖੀਏ ਕਿ ਜਦੋਂ ਆਪਾਂ ਇਹ ਦੇਖਦੇ ਆ ਕਿ ਜਿਹੜੇ ਮੁੱਖ ਮੰਤਰੀ ਆ, ਚਾਹੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਸੀਗੇ, ਚਾਹੇ ਯੋਗੀ ਸਾਹਿਬ ਦੇ ਨਾਲ ਗੱਲ ਆਉਂਦੀ ਆ, ਚਾਹੇ ਸ਼ਿਵਰਾਜ ਸਿੰਘ ਚੌਹਾਨ ਨੂੰ ਹਟਾਇਆ ਗਿਆ ਮੱਧ ਪ੍ਰਦੇਸ਼ ਦੇ ਵਿੱਚੋਂ, ਚਾਹੇ ਰਾਜਸਥਾਨ ਦੇ ਵਿੱਚ ਵਸੁੰਧਰਾ ਰਾਜੇ ਦੀ ਜਗਾਏ ਜਾਂ ਕਿਸੇ ਵੀ ਪੁਰਾਣੇ ਲੀਡਰ ਦੀ ਬਜਾਏ ਜਿਹੜਾ ਇੱਕ ਨਵੇਂ ਚਿਹਰੇ ਨੂੰ ਮੁੱਖ ਮੰਤਰੀ ਰਾਜਸਥਾਨ ਦਾ ਬਣਾਇਆ ਗਿਆ। ਹੁਣ ਇੱਥੇ ਵੈਸੇ ਇਹ ਗੱਲ ਸੋਚਣ ਵਾਲੀ ਆ ਕਿ ਇਹ ਗੱਲ ਜੇਕਰ RSS ਨੂੰ ਨਹੀਂ ਪਸੰਦ ਆ ਰਹੀ ਜਾਂ ਜਿਹੜਾ ਇਹਦੇ ਚੱਲਦਿਆਂ BJP ਦੇ ਵਿੱਚ ਜਿਹੜੀ ਆ ਹੇਠਲੇ ਲੈਵਲ ਤੇ ਜਾਂ ਅੰਦਰਲੇ ਲੈਵਲ ਤੇ ਉਹਨਾਂ ਦੇ ਵਿੱਚ ਜਿਹੜੇ ਆ ਪਾੜੇ ਵੱਧ ਰਹੇ ਨੇ, ਇਹ ਲਾਈਨ ਜ਼ਿਆਦਾ ਕਿਹਾ ਜਾ ਰਿਹਾ ਜਾਂ ਵੈਸੇ ਜੇਕਰ ਆਪਾਂ ਦੇਖੀਏ ਤਾਂ ਬਣਦੀ ਵੀ ਇੱਦਾਂ ਹੀ ਆ ਕਿ ਜ਼ਿਆਦਾ ਅਮਿਤ ਸ਼ਾਹ ਸਾਹਿਬ ਦਾ ਜਿਹੜਾ ਮੁਖਾਲਫਤਾਂ ਹੋ ਸਕਦੀਆਂ ਯੋਗੀ ਸਾਹਿਬ ਦੇ ਨਾਲ ਵੀ, ਕਿਉਂਕਿ ਅਮਿਤ ਸ਼ਾਹ ਸਾਹਿਬ ਜਿਹੜੇ ਆ ਉਹ ਕਹਿ ਲਓ ਕਿ ਜਾਨਸ਼ੀਨ ਹੋ ਸਕਦੇ ਆ ਪ੍ਰਧਾਨ ਮੰਤਰੀ ਮੋਦੀ ਦੇ। ਤੇ ਜਿਸ ਤਰੀਕੇ ਨਾਲ ਦੋਵੇਂ ਲੀਡਰ ਲਗਾਤਾਰ ਚੱਲੇ ਨੇ, ਹੋ ਸਕਦਾ ਇੱਕ ਅੰਡਰਸਟੈਂਡਿੰਗ ਵੀ ਹੋਵੇ ਕਿ ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਅਮਿਤ ਸ਼ਾਹ ਸਾਹਿਬ ਹੋਣ। ਤੇ ਅਮਿਤ ਸ਼ਾਹ ਸਾਹਿਬ ਦੇ ਹੀ ਇਹ ਜਿਹੜੇ ਆ, ਚਾਹੇ ਦਵਿੰਦਰ ਫੜਨਵੀਸ ਆ, ਹੁਣ ਦਵਿੰਦਰ ਫੜਨਵੀਸ ਦੀ ਆਪਾਂ ਬਹੁਤ ਵਾਰ ਗੱਲ ਕੀਤੀ ਆ ਕਿ ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚੋਂ ਵੈਸੇ ਇਸ ਗੱਲ ਦਾ ਖਾਮਿਆਜਾ ਵੀ ਭਾਜਪਾ ਨੂੰ ਉੱਥੇ ਭੁਗਤਣਾ ਪਿਆ ਕਿ ਮਹਾਰਾਸ਼ਟਰ ਦੇ ਵਿੱਚ ਦਵਿੰਦਰ ਫੜਨਵੀਸ ਜਿਹੜੇ ਮੁੱਖ ਮੰਤਰੀ ਹੁੰਦੇ ਸੀਗੇ ਮਹਾਰਾਸ਼ਟਰ ਦੇ, ਉਹਨਾਂ ਨੂੰ ਮਜਬੂਰ ਕਰ ਦਿੱਤਾ ਇੱਕ ਤਰੀਕੇ ਨਾਲ, ਕਿਉਂਕਿ ਉਦੋਂ ਰਿਪੋਰਟਾਂ ਇਸ ਤਰੀਕੇ ਦੀਆਂ ਸੀਗੀਆਂ ਕਿ ਫੜਨਵੀਸ ਸਾਹਿਬ ਡਿਪਟੀ ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦੇ, ਜੋ ਕਿ ਕਾਫੀ ਜ਼ਿਆਦਾ ਜਿਹੜਾ ਆਬਵੀਅਸ ਵੀ ਆ। ਜਿਹੜਾ ਕੋਈ ਬੰਦਾ ਮੁੱਖ ਮੰਤਰੀ ਦੇ ਤੌਰ ਤੇ ਜਿਹੜਾ ਵਿਚਰਿਆ ਹੋਊਗਾ, ਉਹ ਉਪ ਮੁੱਖ ਮੰਤਰੀ ਫਿਰ ਬਾਅਦ ਵਿੱਚ ਕਿਉਂ ਬਣੂਗਾ? ਤੇ ਜੇਕਰ ਆਪਾਂ ਦੇਖੀਏ ਤਾਂ ਇਸੇ ਤਰੀਕੇ ਨਾਲ ਸਾਨੂੰ ਨਜ਼ਰ ਆਇਆ ਕਿ ਸ਼ਿਵਰਾਜ ਸਿੰਘ ਚੌਹਾਨ ਤਾਂ ਚਲੋ ਇੱਕ ਕਹਿ ਲਓ ਕਿ ਇਸ ਤਰੀਕੇ ਦੇ ਲੀਡਰ ਨੇ, ਉਹਨਾਂ ਨੇ ਕਾਫੀ ਜ਼ਿਆਦਾ, ਹਾਲਾਂਕਿ ਵਸੁੰਧਰਾ ਰਾਜੇ ਜੀ ਉਹਨਾਂ ਨੇ ਦੱਸਦੇ ਆ ਰਾਜਸਥਾਨ ਦੇ ਵਿੱਚ ਉਸ ਲੈਵਲ ਤੇ ਜਾ ਕੇ ਚੋਣ ਪ੍ਰਚਾਰ ਨਹੀਂ ਕੀਤਾ, ਈਵਨ ਦੋ ਸ਼ਿਵਰਾਜ ਸਿੰਘ ਚੌਹਾਨ ਜਿਨ੍ਹਾਂ ਦੇ ਕਰਕੇ ਮੱਧ ਪ੍ਰਦੇਸ਼ ਦੇ ਵਿੱਚ ਜਿਨ੍ਹਾਂ ਦੇ ਕਰਕੇ ਇੱਕ ਵੱਡੀ ਜਿੱਤ ਹਾਸਲ ਹੋਈ ਸੀਗੀ ਭਾਜਪਾ ਨੂੰ, ਉਹਨਾਂ ਨੇ ਕਾਫੀ ਜਿਹੜਾ ਘੁੰਮ ਫਿਰ ਕੇ ਪ੍ਰਚਾਰ ਵੀ ਕੀਤਾ, ਆਪਣੀ ਸੀਟ ਵੀ ਉਹਨਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ। ਤੇ ਸਟਿਲ ਜਿਹੜਾ ਉਹਨਾਂ ਨੂੰ ਉਹੀ ਖੇਤੀਬਾੜੀ ਮਿਨਿਸਟਰੀ ਜਿਹੜੀ ਆ ਉਹਨਾਂ ਨੂੰ ਦਿੱਤੀ ਗਈ ਆ, ਜਿਹਦੇ ਬਾਰੇ ਪਹਿਲਾਂ ਕਿਆਸ ਅਰਾਈਆਂ ਵੀ ਚੱਲ ਰਹੀਆਂ ਸੀਗੀਆਂ, ਪਰ ਉਹਨਾਂ ਨੂੰ ਵੀ ਕਹਿ ਦੋ ਕਿ ਫੜਨਵੀਸ ਸਾਹਿਬ ਵੀ ਇੱਕ ਪਾਸੇ ਹੋ ਗਏ, ਸ਼ਿਵਰਾਜ ਸਿੰਘ ਚੌਹਾਨ ਵੀ ਇੱਕ ਪਾਸੇ ਹੋ ਗਏ। ਅਦਰਵਾਈਜ਼ ਉਹ ਵੀ ਤਿੰਨ ਚਾਰ ਵਾਰ ਮੁੱਖ ਮੰਤਰੀ ਬਣ ਕੇ ਉਹਨਾਂ ਦਾ ਵੀ ਇੱਕ ਕੱਦ ਬਣਦਾ ਜਾ ਰਿਹਾ ਸੀਗਾ ਪ੍ਰਧਾਨ ਮੰਤਰੀ ਦੀ ਕੁਰਸੀ ਵੱਲ ਨੂੰ ਵਧਣ ਦਾ। ਇਸੇ ਤਰੀਕੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਗੱਲ ਆਉਂਦੀ ਹੈ ਯੋਗੀ ਸਾਹਿਬ ਦੀ, ਰਾਜਸਥਾਨ ਦੀ ਤਾਂ ਚਲੋ ਆਪਾਂ ਗੱਲ ਕਰ ਹੀ ਲਈ, ਉੱਥੇ ਵੀ ਨਵੇਂ ਚਿਹਰੇ ਨੂੰ ਮੁੱਖ ਮੰਤਰੀ ਲਾਤਾ। ਯੋਗੀ ਸਾਹਿਬ ਦੇ ਨਾਲ ਵੀ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਅਸਲੀ ਪੰਗਾ ਤਾਂ ਇਹੀ ਹੈ ਕਿ ਉਹ ਫਿਊਚਰ ਦੇ ਜਿਹੜਾ ਭਾਜਪਾ ਦੇ ਆਗੂ ਹੋ ਸਕਦੇ ਆ ਜਾਂ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ ਉਹਨਾਂ ਦੀ ਅੱਖ ਹੋ ਸਕਦੀ ਆ। ਸੋ ਇਹ ਜਿਹੜਾ ਹੁਣ ਇਹਨੂੰ ਇਹ ਅੰਦਰੂਨੀ ਇਹਨਾਂ ਦੀ ਲੜਾਈ ਚੱਲ ਰਹੀ ਆ, ਇਹਨੂੰ ਭਾਜਪਾ ਕਿੱਦਾਂ ਟੈਕਲ ਕਰਦੀ ਆ ਜਾਂ RSS ਇਹਦੇ ਵਿੱਚ ਕੋਈ ਰੋਲ ਨਿਭਾਵੇਗੀ, ਕਿਉਂਕਿ ਹੁਣ ਉਨੀ ਜ਼ਿਆਦਾ ਮੋਦੀ ਰਜੀਮ ਜਿਹੜੀ ਆ ਉਨੀ ਜ਼ਿਆਦਾ ਤਾਕਤਵਰ ਤਾਂ ਹੈ ਨਹੀਂ। ਪਰ ਜਿਵੇਂ ਆਪਾਂ ਕੱਲ ਗੱਲ ਕੀਤੀ ਸੀ ਕਿ ਸਭ ਤੋਂ ਜ਼ਿਆਦਾ ਅਹਿਮ ਇਹ ਰਹਿਣਾ ਕਿ ਮਹਾਰਾਸ਼ਟਰ ਦੇ ਵਿੱਚ, ਹਰਿਆਣੇ ਦੇ ਵਿੱਚ, ਜਿਹੜਾ ਝਾਰਖੰਡ ਦੇ ਵਿੱਚ ਜਾਂ ਫਿਰ ਨਾਲ ਦੀ ਨਾਲ ਜਿਹੜਾ ਬਿਹਾਰ ਦੇ ਵਿੱਚ ਇਹ ਚੋਣਾਂ ਦੇ ਵਿੱਚ ਕੀ ਹੁੰਦਾ, ਤੇ ਉਸ ਤੋਂ ਪਹਿਲਾਂ ਜਿਹੜਾ ਪਾਰਲੀਮੈਂਟ ਦੇ ਵਿੱਚ ਜਦੋਂ ਸੈਸ਼ਨ ਹੋਣਾ ਪਹਿਲਾਂ ਤੇ ਸਪੀਕਰ ਕਿੱਦਾਂ ਤੇ ਕਿਵੇਂ ਤੇ ਕੌਣ ਚੁਣਿਆ ਜਾਂਦਾ ਤੇ ਉੱਥੇ ਕਿੱਦਾਂ ਇਹਨਾਂ ਨੂੰ ਮੈਜੋਰਿਟੀ ਇਹ ਕਿੱਦਾਂ ਹਾਸਲ ਕਰਦੇ ਆ। ਸੋ ਜੇਕਰ ਆਪਾਂ ਦੁਬਾਰਾ ਆਪਣੇ ਮਸਲੇ ਤੇ ਆਈਏ ਵੀ ਜਿਹੜਾ ਇਹਨਾਂ ਨੇ ਜਿਹੜਾ ਆਕਾਸ਼ ਬੈਨਰਜੀ ਉਹਨਾਂ ਨੇ ਆਪਣੀ ਇਹ ਗੱਲ ਰੱਖੀ ਆ ਕਿ ਇਹਨਾਂ ਨੇ ਕਿਹਾ ਕਿ ਜਿਹੜਾ ਮੋਦੀ ਸਟ੍ਰਾਈਕ ਰੇਟ ਆ, ਇੱਕ ਤਾਂ ਸਿਰਫ ਤੇ ਸਿਰਫ ਮੋਦੀ ਦੇ ਨਾਮ ਤੇ ਜਿਹੜਾ ਚੋਣਾਂ ਦੇ ਵਿੱਚ ਜਾਣਾ, ਇਸ ਚੀਜ਼ ਨੇ ਬੈਕਫਾਇਰ ਕੀਤਾ। ਫਿਰ ਇਹਨਾਂ ਨੇ ਕਿਹਾ ਕਿ ਜਿਹੜਾ ਮੋਦੀ ਸਟ੍ਰਾਈਕ ਰੇਟ ਆ ਉਹ ਹੇਠਾਂ ਨੂੰ ਆਇਆ। ਇਹਦੇ ਲਈ ਇਹ ਅੰਕੜੇ ਦੱਸਦੇ ਨੇ ਕਿ ਜਿਹੜਾ 2019 ਦੇ ਵਿੱਚ 103 ਸੀਟਾਂ ਦੇ ਉੱਤੇ ਸਪੀਚਾਂ ਕੀਤੀਆਂ ਸੀਗੀਆਂ ਜਾਂ 103 ਸੀਟਾਂ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਸੀਗਾ। 103 ਸੀਟਾਂ ਦੇ ਵਿੱਚੋਂ ਜਿਹੜਾ 86 ਸੀਟਾਂ ਤੇ ਭਾਜਪਾ ਤੇ ਇਹਨਾਂ ਦੇ ਸਾਥੀਆਂ ਦੀ ਜਿੱਤ ਹੋਈ ਆ ਤੇ 85% ਜਿਹੜਾ ਸਟ੍ਰਾਈਕ ਰੇਟ ਰਿਹਾ ਪ੍ਰਧਾਨ ਮੰਤਰੀ ਮੋਦੀ ਦਾ, ਜਿੱਥੇ ਇਹਨਾਂ ਨੇ ਜਾ ਕੇ ਪ੍ਰਚਾਰ ਕੀਤਾ ਉਹਨਾਂ ਸੀਟਾਂ ਦੇ ਉੱਤੇ ਕਹਿ ਲਓ ਕਿ 85% ਸੀਟਾਂ ਦੇ ਉੱਤੇ BJP ਦੀ ਜਾਂ ਇਹਨਾਂ ਦੇ ਅਲਾਈਜ਼ ਦੀ ਜਿਹੜੀ ਜਿੱਤ ਹੋਈ। ਇਸੇ ਤਰੀਕੇ ਨਾਲ ਜਦ ਕਿ 2024 ਦੇ ਵਿੱਚ ਇਹਨਾਂ ਦੇ ਵੱਲੋਂ 164 ਸੀਟਾਂ ਦੇ ਉੱਤੇ ਪ੍ਰਚਾਰ ਸਭਾਵਾਂ ਕੀਤੀਆਂ ਗਈਆਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ। ਤੁਹਾਨੂੰ ਪਤਾ ਕਿ ਕਾਫੀ ਲੰਬਾ ਇਸ ਵਾਰ ਇਹਨਾਂ ਨੇ ਕਾਫੀ ਜ਼ਿਆਦਾ ਪ੍ਰਚਾਰ ਕੀਤਾ, ਪੰਜਾਬ ਦੇ ਵਿੱਚ ਵੀ ਲਗਾਤਾਰ ਇਹ ਅਖੀਰਲੇ ਦੌਰ ਦੇ ਵਿੱਚ ਆਏ ਨੇ। ਸੋ 164 ਸੀਟਾਂ ਦੇ ਵਿੱਚੋਂ BJP ਦੇ ਉਹਨਾਂ ਦੇ ਸਾਥੀਆਂ ਨੇ ਮਹਿਜ਼ 87 ਸੀਟਾਂ ਹਾਸਲ ਕੀਤੀਆਂ, 53% ਸਟ੍ਰਾਈਕ ਰੇਟ। ਹਾਲਾਂਕਿ ਨਾਟ ਬੈਡ ਸਟ੍ਰਾਈਕ ਰੇਟ, 50% ਤੋਂ ਜ਼ਿਆਦਾ ਹੈ ਜੇਕਰ ਉਸ ਤਰੀਕੇ ਨਾਲ ਦੇਖਿਆ ਜਾਵੇ, ਬਟ ਸਟਿਲ ਜਦੋਂ ਆਪਾਂ 85% ਦੇ ਹਿਸਾਬ ਦੇ ਨਾਲ ਤੁਲਨਾਤਮਕ ਅਧਿਐਨ ਕਰਾਂਗੇ ਤਾਂ 53% ਰਹਿ ਜਾਂਦਾ। ਸੋ 2019 ਦੇ ਵਿੱਚ ਜਿੱਥੇ ਇਹਨਾਂ ਦਾ ਪ੍ਰਚਾਰ ਜਿੱਥੇ ਜਾ ਕੇ ਪ੍ਰਧਾਨ ਮੰਤਰੀ ਮੋਦੀ ਨੇ ਕੀਤਾ ਉੱਥੇ ਸਟ੍ਰਾਈਕ ਰੇਟ 85% ਸੀਗਾ, ਉੱਥੇ ਹੀ 2024 ਦੇ ਵਿੱਚ ਉਹ 53% ਤੇ ਆ ਜਾਂਦਾ। Rahul gandhi ਸਾਹਿਬ ਦੀ ਗੱਲ ਕਰੀਏ, ਉਹਨਾਂ ਦਾ ਵੀ ਕਹਿ ਲਓ ਕਿ ਅੱਗੇ ਆਪਾਂ CSDS survey ਦੀ ਵੀ ਗੱਲ ਕੀਤੀ ਆ ਕਿ ਉਹਨਾਂ ਦਾ ਜਿਹੜਾ ਕੱਦ ਆ ਉਹ ਜ਼ਿਆਦਾ ਜਿਹੜਾ ਵੱਡਾ ਹੁੰਦਾ ਜਾ ਰਿਹਾ ਸਿਆਸਤ ਦੇ ਵਿੱਚ। ਹੁਣ ਤਾਂ ਉਹਨਾਂ ਨੂੰ ਆਪੋਜੀਸ਼ਨ ਲੀਡਰ ਬਣਾਉਣ ਦੀ ਵੀ ਜਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਆਪੋਜੀਸ਼ਨ ਲੀਡਰ ਬਣਨ, ਹਾਲਾਂਕਿ ਉਹ ਬਣਦੇ ਨੇ ਜਾਂ ਕਿਸੇ ਹੋਰ ਨੂੰ ਬਣਾਇਆ ਜਾਂਦਾ, ਇਹ ਹਜੇ ਵੇਖਣ ਵਾਲੀ ਗੱਲ ਹੈ। ਸੋ 20 ਜਿਹੜੀ ਉਹਨਾਂ ਨੇ ਯਾਤਰਾਵਾਂ ਕੀਤੀਆਂ, ਭਾਰਤ ਜੋੜੋ ਯਾਤਰਾ ਜਾਂ ਨਿਆਂ ਯਾਤਰਾ, ਜਿਹੜੀ ਉਹਨਾਂ ਦੀ ਪਹਿਲੀ ਯਾਤਰਾ ਸੀਗੀ, ਉਹਦੇ ਵਿੱਚ ਜੇਕਰ ਸੀਟਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਕਿ ਉਹਨਾਂ ਦੀ ਯਾਤਰਾ ਜਿੱਥੋਂ ਜਿੱਥੋਂ ਗੁਜ਼ਰੀ ਉੱਥੇ ਜਿੰਨੀਆਂ ਲੋਕ ਸਭਾ ਦੀਆਂ ਸੀਟਾਂ ਨੇ ਉਹਦੇ ਹਿਸਾਬ ਨਾਲ ਜਿਹੜਾ ਐਨਾਲਿਸਿਸ ਕੀਤਾ ਗਿਆ। ਸੋ 2019 ਦੇ ਵਿੱਚ ਉੱਥੇ congress ਨੇ ਜਿਹੜੀਆਂ ਮਹਿਜ਼ 17 ਸੀਟਾਂ ਜਿੱਤੀਆਂ ਸੀਗੀਆਂ ਜਿੱਥੇ ਉਹਨਾਂ ਦੀ ਪਹਿਲੀ ਯਾਤਰਾ ਗੁਜ਼ਰੀ, ਜਦਕਿ 2024 ਦੇ ਵਿੱਚ ਜਿੱਥੋਂ ਉਹਨਾਂ ਦੀ ਯਾਤਰਾ ਗੁਜ਼ਰੀ ਸੀਗੀ ਉਹਨਾਂ ਜਗ੍ਹਾਵਾਂ ਦੇ ਉੱਤੇ congress ਤੇ ਉਹਨਾਂ ਦੇ ਸਾਥੀਆਂ ਨੇ ਮਿਲਾ ਕੇ 29 ਸੀਟਾਂ ਜਿੱਤੀਆਂ, 23 congress ਨੇ, 6 ਉਹਨਾਂ ਦੇ ਸਾਥੀਆਂ ਨੇ। ਜੇਕਰ ਦੂਸਰੀ ਯਾਤਰਾ ਦੀ ਗੱਲ ਕਰੀਏ ਤਾਂ 2019 ਦੇ ਵਿੱਚ ਉਸ ਜਗ੍ਹਾ ਦੇ ਉੱਤੇ ਮਹਿਜ਼ congress ਨੇ 6 ਸੀਟਾਂ ਜਿੱਤੀਆਂ ਸੀਗੀਆਂ ਤੇ ਜਦ ਕਿ 2024 ਦੇ ਵਿੱਚ ਇਹਨਾਂ ਹੀ ਜਗ੍ਹਾਵਾਂ ਤੇ congress ਨੇ 35 ਸੀਟਾਂ ਜਿੱਤੀਆਂ, 17 congress ਨੇ ਜਿੱਤੀਆਂ, ਸੌਰੀ, 17 congress ਨੇ ਤੇ 18 ਉਹਨਾਂ ਦੇ ਸਾਥੀਆਂ ਨੇ, ਆਲ ਟੁਗੇਦਰ 35 ਸੀਟਾਂ ਜਿੱਤੀਆਂ। ਪਹਿਲਾਂ ਆਲ ਟੁਗੇਦਰ ਇਹਨਾਂ ਦੀਆਂ ਸਾਥੀਆਂ ਦੀਆਂ ਤੇ congress ਦੀਆਂ 6 ਸੀਟਾਂ ਸੀਗੀਆਂ, ਸੋ 6 ਤੋਂ ਸਿੱਧਾ 35 ਦੇ ਉੱਤੇ ਇਹ ਆ ਗਏ ਨੇ। ਸੋ ਇਹ ਜਿਹੜਾ ਇਹਨੂੰ ਜੇਕਰ ਦੇਖਿਆ ਜਾਵੇ ਕਿ ਇੱਕ ਪਾਸੇ ਪ੍ਰਧਾਨ ਮੰਤਰੀ ਮੋਦੀ ਦਾ ਗ੍ਰਾਫ ਹੈ ਜਿਹੜਾ ਹੇਠਾਂ ਨੂੰ ਆਉਂਦਾ ਜਾ ਰਿਹਾ, ਇੱਕ ਪਾਸੇ Rahul gandhi ਸਾਹਿਬ ਦਾ ਜਿਹੜਾ ਗ੍ਰਾਫ ਆ ਉਹ ਆਪਾਂ ਵੇਖ ਰਹੇ ਹਾਂ ਕਿ ਉਹ ਹੌਲੀ-ਹੌਲੀ ਜਿਹੜਾ ਉੱਪਰ ਨੂੰ ਵੱਧ ਰਿਹਾ। ਇਹ ਜਿਹੜਾ ਇਹਨੂੰ ਲੈ ਕੇ ਲੋਕਾਂ ਦੇ ਵਿੱਚ ਕੀ ਦੁਬਾਰਾ ਜਿਹੜੀ ਇਹਨਾਂ ਦੇ ਵੱਲੋਂ ਇੱਕ ਤਾਂ ਸੰਵਿਧਾਨ ਨੂੰ ਲੈ ਕੇ ਮੁੱਖ ਰੱਖ ਕੇ ਜਿਹੜੀ ਸਿਆਸਤ ਕੀਤੀ ਜਾ ਰਹੀ ਆ, ਸੈਕੂਲਰਿਜ਼ਮ ਨੂੰ ਮੁੱਖ ਰੱਖ ਕੇ ਸਿਆਸਤ ਕੀਤੀ ਜਾ ਰਹੀ ਆ, ਕਿ ਉਹਦੇ ਉੱਤੇ ਉਹ ਜਿਹੜੀ ਆ ਕਹਾਣੀ ਅੱਗੇ ਵਧ ਰਹੀ ਹੈ ਜਾਂ ਲੋਕਾਂ ਨੂੰ ਉਹ ਮਸਲੇ ਚੰਗੇ ਲੱਗ ਰਹੇ ਨੇ। ਲੱਗਦਾ ਕਿ Rahul gandhi ਸਾਹਿਬ ਜਿਹੜਾ ਉਹ ਚਾਹੁੰਦੇ ਨੇ ਕਿ ਜਿਹੜੇ ਪੁਰਾਣੇ ਮਸਲੇ ਆ ਜਾਂ ਉਹਨਾਂ ਨੂੰ ਜੇਕਰ ਆਪਾਂ ਪੰਜਾਬ ਦੇ ਸੰਦਰਭ ਦੇ ਵਿੱਚ ਵੀ ਦੇਖੀਏ, ਕਿਉਂਕਿ ਪੰਜਾਬ ਦੇ ਹਿਸਾਬ ਦੇ ਨਾਲ ਆਪਾਂ ਲਗਾਤਾਰ ਕਹੀਦਾ ਕਿ ਜਿਹੜੇ ਕੁਝ ਮਸਲੇ ਆ ਉਹਨਾਂ ਦਾ ਕਲੋਜ਼ ਅਪ ਨਹੀਂ ਹੋਇਆ, ਖਾਸ ਕਰਕੇ 47 ਤੋਂ ਬਾਅਦ ਲਗਾਤਾਰ ਹੀ ਜਿਹੜੇ ਮਸਲੇ, ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੀ ਰਾਜਧਾਨੀ ਦਾ ਮਸਲਾ, ਫਿਰ ਉਦੋਂ ਬਾਅਦ 84 ਵਾਲਾ ਜਿਹੜਾ ਸਾਰਾ ਜੋ ਕੁਝ ਵੀ ਹੋਇਆ 84 ਦੇ ਵਿੱਚ, ਚਾਹੇ ਸਿੱਖ ਕਤਲੇਆਮ ਸੀਗਾ ਜਾਂ ਪਹਿਲਾਂ ਜਿਹੜਾ ਘੱਲੂਘਾਰਾ ਹੋਇਆ, ਸੋ ਇਹਨੂੰ ਲੈ ਕੇ ਲਗਾਤਾਰ ਜਿਹੜਾ ਇਹ ਗੱਲ ਚੱਲਦੀ ਆ ਕਿ ਇਹਨਾਂ ਚੀਜ਼ਾਂ ਦਾ ਕਲੋਜ਼ ਅਪ ਨਹੀਂ ਹੋਇਆ, ਤਾਂ ਹੀ ਇਹ ਮਸਲੇ ਰਹਿ ਰਹਿ ਕੇ ਉੱਠਦੇ ਨੇ। ਤਾਂ ਹੀ ਹੁਣ ਅਸੀਂ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਆ, ਚਾਹੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਆ, ਇਹਨਾਂ ਨੂੰ ਜੋੜ ਕੇ ਈਵਨ ਜਿਹੜਾ ਦਿੱਲੀ ਦਾ ਕੇਂਦਰੀ ਮੀਡੀਆ ਉਹ ਵੀ ਇਹਨਾਂ ਚੀਜ਼ਾਂ ਨੂੰ ਜੋੜ ਕੇ ਵੇਖਦਾ। ਸੋ ਇੱਥੇ ਹੀ ਜਿੱਥੇ ਹੁਣ ਰਵਨੀਤ ਬਿੱਟੂ ਸਾਹਿਬ ਬਹੁਤ ਗੱਲਾਂ ਕਰ ਰਹੇ ਨੇ ਕਿ ਮੈਂ ਸਾਰਾ ਕੁਝ ਕਰੂੰਗਾ ਜੀ, ਮੈਂ ਆਪਣੀਆਂ ਨਿੱਜੀ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਪਿੱਛੇ ਰੱਖ ਕੇ ਵੀ ਜਿਹੜਾ ਮੈਂ ਪੰਜਾਬ ਦੇ ਭਲੇ ਲਈ ਕੰਮ ਕਰੂੰਗਾ, ਉੱਥੇ ਖੁਦ ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ Rahul gandhi ਸਾਹਿਬ ਤਾਂ ਮੈਨੂੰ ਚਾਹੁੰਦੇ ਸੀ ਕਿ ਮੈਂ ਰਾਜੋਆਣਾ ਨੂੰ ਮੁਆਫ ਕਰਨ ਦੇ ਲਈ ਮੰਨ ਜਾਵਾਂ ਤੇ ਮੈਨੂੰ ਇਹ ਗੱਲ ਕੋਈ ਚੰਗੀ ਨਹੀਂ ਸੀ ਲੱਗੀ। ਸੋ ਖੈਰ ਬਿੱਟੂ ਸਾਹਿਬ ਤਾਂ ਚਲੋ ਭਾਜਪਾ ਦੇ ਵਿੱਚ ਆ ਕੇ ਜੋ ਕਰਦੇ ਆ ਨਹੀਂ ਕਰਦੇ, ਪਰ ਜੇਕਰ ਇਹ ਕਲੇਮ ਜਿਹੜਾ ਬਿੱਟੂ ਸਾਹਿਬ ਦਾ ਸਹੀ ਮੰਨ ਲਿਆ ਜਾਵੇ ਤਾਂ that means ਕਿ Rahul gandhi ਸਾਹਿਬ ਜਿਹੜਾ ਉਹ ਚਾਹੁੰਦੇ ਨੇ ਕਿ ਜਿਹੜਾ ਪੁਰਾਣੀਆਂ ਚੀਜ਼ਾਂ ਨੂੰ ਜਾਂ ਜਿਹੜੇ ਪੁਰਾਣੇ ਮਸਲੇ ਆ ਉਹਨਾਂ ਨੂੰ ਹੱਲ ਕਰਕੇ ਅੱਗੇ ਵਧਿਆ ਜਾਵੇ। ਪੰਜਾਬ ਦੇ ਸੰਦਰਭ ਦੇ ਲਈ ਇਹ ਕਾਫੀ ਚੰਗੀ ਗੱਲ ਹੈ। ਯੂਕੇ ਦੀ ਪੋਲਿਟਿਕਸ ਦੀ ਗੱਲ ਕਰੀਏ ਤਾਂ ਜੀ ਜਿਹੜਾ ਵੀ ਇਹ ਕਾਫੀ ਇੱਕ nigel farage ਸਾਹਿਬ ਦੀ ਆਪਾਂ ਲਗਾਤਾਰ ਤੁਹਾਡੇ ਨਾਲ ਗੱਲ ਕੀਤੀ ਆ ਕਿ ਉਹ ਜਿਹੜਾ ਯੂਕੇ ਦਾ ਰਾਈਟ ਵਿੰਗ ਆ ਉਹਨਾਂ ਦਾ ਮੇਨ ਚਿਹਰਾ ਉਹ ਨੇ, ਉਹ ਜਿਸ ਤਰੀਕੇ ਦੀਆਂ ਗੱਲਾਂ ਕਰਦੇ ਨੇ, ਜਿਵੇਂ ਮੈਂ ਤੁਹਾਨੂੰ ਕੱਲ ਵੀ ਆਪਾਂ ਇਹ ਗੱਲ ਕਰ ਰਹੇ ਸੀਗੇ ਕਿ ਮੇਨ ਜਿਹੜਾ ਉਹਨਾਂ ਦਾ ਹਰੇਕ ਚੀਜ਼ ਦਾ ਜਿਹੜਾ ਨਿਚੋੜ ਹੁੰਦਾ ਉਹ ਹਰੇਕ ਚੀਜ਼ ਦਾ ਕੱਢ ਕੇ ਉਹ ਜਿੰਨੇ ਵੀ ਯੂਕੇ ਦੇ ਮਸਲੇ ਨੇ ਕਿਤੇ ਨਾ ਕਿਤੇ ਸਿੱਧੇ ਅਸਿੱਧੇ ਤਰੀਕੇ ਨਾਲ ਉਹ ਉਹਨੂੰ ਜੋੜਦੇ ਨੇ ਇਮੀਗ੍ਰੇਸ਼ਨ ਦੇ ਨਾਲ, ਕਿ ਬਹੁਤ ਸਾਰੇ ਲੋਕ ਜਿਹੜੇ ਆ ਬਾਹਰੋਂ ਆ ਕੇ ਇੱਥੇ ਬਸੇ ਹੋਏ ਨੇ। ਇਹ ਬ੍ਰੈਕਸਿਟ ਵਾਲਾ ਸਾਰਾ ਮਸਲਾ ਇਹਨਾਂ ਦੇ ਨਾਲ ਹੀ ਜੁੜਿਆ ਹੋਇਆ। ਬ੍ਰੈਕਸਿਟ ਪਾਰਟੀ ਵੀ ਇਹਨਾਂ ਨੇ nigel farage ਸਾਹਿਬ ਉਹਨਾਂ ਨੇ ਬਣਾਈ ਸੀਗੀ। ਉਹ ਜਿਹੜਾ ਕਿਹਾ ਵੀ ਗਿਆ ਇਹਨਾਂ ਨੂੰ ਕਿ ਤੁਸੀਂ ਆਪਣੇ ਹੱਸਦੇ ਸੀਗੇ, ਮੀਡੀਆ ਦੇ ਵਿੱਚ ਗੱਲ ਹੋ ਰਹੀ ਸੀਗੀ ਕਿ ਪਹਿਲਾਂ ਇਹਨਾਂ ਨੇ nigel farage ਸਾਹਿਬ ਉਹਨਾਂ ਨੇ ਡੇਵਿਡ ਕੈਮਰਨ ਨੂੰ ਘਰੇ ਤੋਰਿਆ, ਫਿਰ ਵਾਰੀ ਆ ਗਈ ਜਿਹੜੀ ਆ ਆਪਣੇ ਥਰੇਜ਼ਾ ਮਈ ਦੀ, ਹੁਣ rishi sunak ਸਾਹਿਬ ਦੀ ਵੀ ਲੱਗਦਾ ਇਸੇ ਤਰੀਕੇ ਨਾਲ ਕੁਝ ਕਹਾਣੀ ਬਣ ਜਾਣੀ ਆ, ਕਿਉਂਕਿ ਪੋਲਸ ਦੇ ਵਿੱਚ ਜਿਹੜੀ ਆ nigel farage ਸਾਹਿਬ ਦੀ ਰਿਫਾਰਮ ਪਾਰਟੀ ਆ ਜੀ ਉਹ ਪਛਾੜਦੀ ਜਾ ਰਹੀ ਆ ਇਸ ਸਮੇਂ ਦੀ ਜਿਹੜੀ ਸੱਤਾਧਾਰੀ ਧਿਰ ਆ, ਕੰਜ਼ਰਵੇਟਿਵ ਜਿਹੜੇ ਆ ਕੰਜ਼ਰਵੇਟਿਵ ਜਿਹੜੀ ਪਾਰਟੀ ਆ rishi sunak ਸਾਹਿਬ ਦੀ, ਉਹਨਾਂ ਨੂੰ ਪੋਲਸ ਦੇ ਵਿੱਚ ਪਛਾੜਦੀ ਜਾ ਰਹੀ ਆ, ਈਵਨ ਦੋ ਲੇਬਰ ਜਿਹੜੀ ਆ ਉਹ ਲੀਡ ਕਰ ਰਹੀ ਆ ਕਾਫੀ ਜ਼ਿਆਦਾ। ਤੇ ਕਹਿ ਲਓ ਕਿ ਲੱਗ ਇਸੇ ਤਰੀਕੇ ਨਾਲ ਰਿਹਾ ਕਿ 4 ਜੁਲਾਈ ਨੂੰ ਲੇਬਰ ਪਾਰਟੀ ਜਿਹੜੀ ਆ ਮੈਜੋਰਿਟੀ ਹਾਸਲ ਕਰ ਸਕਦੀ ਆ। ਹਾਲਾਂਕਿ ਜਿੰਨਾ ਚਿਰ ਚੋਣਾਂ ਨਹੀਂ ਹੋ ਜਾਂਦੀਆਂ, ਤੁਸੀਂ ਕੁਝ ਵੀ ਜਿਹੜਾ ਸਿਆਸਤ ਦੇ ਵਿੱਚ ਕਿਹਾ ਜਾਂਦਾ ਕਿ ਹਰਫੇ ਆਖੀਰ ਕੁਝ ਨਹੀਂ ਹੁੰਦਾ। ਸੋ ਇਹਨਾਂ ਨੇ ਕਿਹਾ ਕਿ ਜਿਹੜਾ nigel farage ਸਾਹਿਬ ਦਾ ਕਹਿਣਾ ਕਿ ਜਿਹੜੀ ਆ ਰਿਫਾਰਮ ਪਾਰਟੀ ਆ ਇਸ ਸਮੇਂ ਜਿਹੜੀ ਮੇਨ ਆਪੋਜੀਸ਼ਨ ਹੈ ਜੀ ਯੂਕੇ ਦੇ ਅੰਦਰ, ਸੋ ਪਹਿਲੀ ਵਾਰ ਇਹਨਾਂ ਨੇ ਪੋਲਸ ਦੇ ਵਿੱਚ ਜਿਹੜਾ ਪਛਾੜ ਦਿੱਤਾ ਟੋਰੀ ਪਾਰਟੀ ਨੂੰ। ਸੋ ਜਿਹੜਾ ਜੇਕਰ ਕੰਜ਼ਰਵੇਟਿਵ ਪਾਰਟੀ ਨੂੰ ਦੇਖਿਆ ਜਾਵੇ, ਯੂਗੋਵ ਨੇ ਜਿਹੜਾ ਦਾ ਟਾਈਮਸ ਦੇ ਲਈ ਪੋਲ ਕੀਤਾ, ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ 18% ਤੇ ਆ, ਜਦਕਿ ਰਿਫਾਰਮ ਯੂਕੇ ਜਿਹੜੀ ਆ 19% ਤੇ ਆ। ਸੋ ਬਾਕੀ ਇਹਨਾਂ ਪਾਰਟੀਆਂ ਦੇ ਵੱਲੋਂ ਜਿਹੜਾ ਆਪੋ ਆਪਣੇ ਮੈਨੀਫੈਸਟੋ ਵੀ ਜਾਰੀ ਕੀਤੇ ਗਏ ਨੇ। ਇੱਕ ਆਪਾਂ ਡਿਫਰੈਂਟ ਵੀਲੌਗ ਦੇ ਵਿੱਚ ਕਰਕੇ ਉਹਦੇ ਤੇ ਗੱਲ ਕਰਦੇ ਹਾਂ ਯੂਕੇ ਦੀ ਪੋਲਿਟਿਕਸ ਦੇ ਵਿੱਚ ਕੀ ਕੁਝ ਚੱਲ ਰਿਹਾ। ਉਧਰ G7 ਦੇ ਜਿਹੜੀ ਮੀਟਿੰਗ ਵੀ ਜਾਰੀ ਆ, ਸਾਡੇ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਇੰਡੀਆ ਦੇ, ਉਹ ਵੀ ਉੱਥੇ ਪਹੁੰਚੇ ਹੋਏ ਨੇ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਆ ਮੁਲਾਕਾਤ ਹੋਣੀ ਆ ਇਹ ਸਾਈਡ ਲਾਈਨ ਦੇ ਉੱਤੇ ਆਪਣੇ ਜਿਹੜੇ ਆ ਇਟਾਲੀਅਨ ਪ੍ਰਾਈਮ ਮਿਨਿਸਟਰ, ਇਟਲੀ ਦੇ ਵਿੱਚ ਹੀ G7 ਇਹ ਮੀਟਿੰਗ ਹੋ ਰਹੀ ਆ, ਇਟਾਲੀਅਨ ਪ੍ਰਾਈਮ ਮਿਨਿਸਟਰ ਦੇ ਨਾਲ, ਨਾਲ ਨਾਲ ਇਮੈਨੂਅਲ ਮੈਕਰੋਨ ਦੇ ਨਾਲ ਤੇ British prime minister rishi sunak ਦੇ ਨਾਲ, ਜਰਮਨ ਚਾਂਸਲਰ ਓਲਫ ਸ਼ੋਲਜ਼ ਦੇ ਨਾਲ ਉਹਨਾਂ ਦੀ ਜਿਹੜੀ ਆ ਬਾਇਲੈਟਰਲ ਮੀਟਿੰਗਸ ਵੀ ਕਿਹਾ ਜਾ ਰਿਹਾ। ਇਸੇ ਤਰੀਕੇ ਨਾਲ ਜਿਹੜਾ ਉੱਥੇ G7 ਦੇ ਵਿੱਚ ਤੁਹਾਨੂੰ ਪਤਾ ਬਾਕੀ ਸਾਰੇ ਲੀਡਰ ਪਹੁੰਚੇ ਹੋਏ ਨੇ ਤੇ ਇਹਦੇ ਵਿੱਚ ਜਿਹੜੀ ਅਹਿਮ ਗੱਲ ਇੱਥੋਂ ਨਿਕਲ ਕੇ ਸਾਹਮਣੇ ਆਈ ਆ G7 ਦੇ ਵਿੱਚੋਂ, ਇੱਥੇ ਜਿਹੜੇ ਆ ਜ਼ੈਲੈਂਸਕੀ ਸਾਹਿਬ ਆ ਜਿਹੜੇ ਆਪਣੇ ਯੂਕਰੇਨੀਅਨ ਰਾਸ਼ਟਰਪਤੀ, ਉਹ ਵੀ ਪਹੁੰਚੇ ਨੇ ਤੇ G7 ਮੁਲਕਾਂ ਨੇ ਜਿਹੜਾ ਇਸ ਗੱਲ ਤੇ ਸਹਿਮਤੀ ਜਤਾਈ ਆ ਕਿ ਜਿਹੜੇ ਰਸ਼ੀਅਨ ਐਸੈਟ ਨੇ ਜਿਹੜੇ ਫਰੀਜ਼ ਕੀਤੇ ਗਏ ਨੇ, ਜਿਹੜਾ ਵਾਰ ਸ਼ੁਰੂ ਹੋਣ ਤੋਂ ਬਾਅਦ ਵੱਖ-ਵੱਖ ਵੈਸਟਰਨ ਕੰਟਰੀਜ਼ ਨੇ ਰਸ਼ੀਅਨ ਐਸੈਟ ਫਰੀਜ਼ ਕਰ ਲਏ ਸੀਗੇ, ਉਹਨਾਂ ਤੋਂ ਜਿਹੜਾ 50 ਬਿਲੀਅਨ ਉਹਨਾਂ ਐਸੈਟ ਤੋਂ ਰੇਜ਼ ਕਰਕੇ 50 ਬਿਲੀਅਨ ਜਿਹੜੇ ਆ ਡਾਲਰ ਆ, ਜੋ ਕਿ 39 ਬਿਲੀਅਨ ਪਾਉਂਡ ਬਣਦੇ ਆ ਯੂਕੇ ਦੇ, ਉਹ ਯੂਕਰੇਨ ਨੂੰ ਜਿਹੜਾ ਦਿੱਤੇ ਜਾਣ ਤਾਂ ਕਿ ਇਸ ਜਿਹੜੀ ਆ ਜੰਗ ਦੇ ਵਿੱਚ ਉਹ ਜਿਹੜਾ ਰਸ਼ੀਆ ਦੇ ਖਿਲਾਫ ਲੜਨ ਦੇ ਲਈ ਉਹਨਾਂ ਦੀ ਮਦਦ ਹੋ ਸਕੇ। ਯੂਕਰੇਨ ਦੀ ਮਦਦ ਦੇ ਲਈ 50 ਬਿਲੀਅਨ ਪਾਉਂਡ ਦਿੱਤੇ ਜਾਣ, ਜਿਹੜੇ ਕਿ ਰਸ਼ੀਅਨ ਫਰੋਜ਼ਨ ਐਸੈਟਸ ਨੇ ਉਹਨਾਂ ਤੋਂ ਜਿਹੜਾ ਰੇਸ ਕਰਕੇ। ਸੋ ਇਹਦੇ ਨਾਲ ਨਾਲ ਜਿਹੜਾ ਇਹਨਾਂ ਦੀ ਇੱਕ ਹੋਰ ਸਹਿਮਤੀ ਵੀ ਹੋਈ ਆ ਕਿ ਸਿਕਿਉਰਿਟੀ ਡੀਲ ਵੀ ਹੋਈ ਆ ਇਹਨਾਂ ਦੀ ਯੂਕਰੇਨ ਦੇ ਨਾਲ ਯੂਐਸ ਦੀ, ਤੇ ਇਹ 10 ਸਾਲ ਦਾ ਬਾਇਲੈਟਰਲ ਸਿਕਿਉਰਿਟੀ ਡੀਲ ਕੀਤੀ ਗਈ ਹੈ ਯੂਕਰੇਨ ਤੇ ਯੂਐਸ ਦੇ ਵਿੱਚ, ਜਿਹਨੂੰ ਕਿ ਕੀਵ ਭਾਵ ਯੂਕਰੇਨ ਨੇ ਜਿਹੜੇ ਉਹਨੂੰ ਇਤਿਹਾਸਕ ਜਿਹੜਾ ਕਰਾਰ ਦਿੱਤਾ। ਸੋ ਵਿਸ਼ਵ ਰਾਜਨੀਤੀ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ ਤੇ ਇਹਦੇ ਨਾਲ ਨਾਲ ਆਪਾਂ ਜਿਹੜਾ ਲਗਾਤਾਰ ਤੁਹਾਡੇ ਨਾਲ ਇਹਨਾਂ ਮਸਲਿਆਂ ਤੇ ਜੁੜੇ ਰਵਾਂਗੇ। ਸੋ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।